ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਆਉਣ 'ਚ ਕੋਈ ਤਕਲੀਫ ਤਾਂ ਨਹੀਂ ਹੋਈ?
ਨਹੀਂ, ਤਕਲੀਫ ਤਾਂ ਕੋਈ ਨਹੀਂ ਹੋਈ। ਏਰੀਆ ਹੀ ਬੜਾ ਸੋਹਣਾ ਵਾ, ਪੋਸ਼ ਏਰੀਆ ਜੀ ਆਪਣਾ ਇਹ। ਬਸ ਤੁਸੀਂ ਸਾਨੂੰ ਮਕਾਨ ਦਿਖਾ ਦਿਓ।
ਆਜੋ ਦਿਖਾਨੀ ਆ। ਇੰਨਾ ਸੋਹਣਾ ਘਰ ਹੈ ਨਾ, ਤੁਸੀਂ ਦੇਖ ਕੇ ਕਦੇ ਮਨਾ ਹੀ ਨਹੀਂ ਕਰ ਪਾਓਗੇ। ਲਓ ਦੇਖੋ ਜੀ, ਜੀ ਆਇਆ ਘਰ। ਹੁਣ ਤੁਸੀਂ ਆਪਣੀ ਪੂਰੀ ਤਸੱਲੀ ਕਰ ਲਓ। ਇੰਨੇ ਘੱਟ ਰੇਟ ਦੇ ਵਿੱਚ ਨਾ ਤੁਹਾਨੂੰ ਕੋਈ ਨਹੀਂ ਮਕਾਨ ਦੇਣ ਵਾਲਾ।
ਉਹ ਕੈਟੀ ਕਿੱਥੇ ਚਲ ਗਈ? ਇਹ ਥੱਲੇ ਆ।
ਕੋਈ ਗੱਲ ਨਹੀਂ, ਦੇਖ ਲੈਂਦੇ ਘਰ ਉਹਨੂੰ ਵੀ। ਤੂੰ ਕਿਚਨ ਦੇਖ ਯਾਰ।
ਤੁਸੀਂ ਕਿੱਥੇ ਚੱਲੇ ਹੋ?
ਪਤਾ ਕਿੱਡੀ ਆਵਾਜ਼ ਆਈ ਆ ਉੱਤੋਂ? ਨਾਲੇ ਚਾਚੇ ਦੀ ਕੁੜੀ ਆ, ਪਤਾ ਕਿੰਨੇ ਗਾਲਾਂ ਪੈਣਗੀਆਂ ਸਾਨੂੰ ਜੇ ਕੁਝ ਹੋ ਗਿਆ। ਨਾਲੇ ਐਡੀ ਆਵਾਜ਼ ਆਈ ਆ ਉੱਤੋਂ, ਪਤਾ ਨਹੀਂ ਕੀ ਹੋਇਆ ਹੋਣਾ।
ਚੱਲ।
ਅ, ਹਾਂ, ਚੱਲ ਫਿਰ। ਕੋਈ ਖੜਾ ਇੱਥੇ।
ਆ ਕੌਣ ਹੈ?
ਮੈਨੂੰ ਲੱਗਦਾ ਮਾਲਕ ਮਕਾਨ ਹੋਣੇ ਆ।
ਚੱਲ ਫਿਰ ਗੱਲ ਕਰ ਲੈਂਦੇ ਆ।
ਇਹਨਾਂ ਨੂੰ ਪਤਾ ਹੋਊ ਕੈਟੀ ਬਾਰੇ।
ਪਰ ਕੈਟੀ ਕਿੱਥੇ ਗਈ?
ਉਹਨਾਂ ਨੂੰ ਪਤਾ ਹੋਊ ਕੈਟੀ ਬਾਰੇ। ਆਹ, ਭਾਜੀ ਸਤਿ ਸ੍ਰੀ ਅਕਾਲ ਜੀ। ਆ ਸਾਡੀ ਗੁੜੀ ਆਈ ਸੀਗੀ ਉੱਤੇ, ਇਹਦੇ ਚਾਚੇ ਦੀ ਕੁੜੀ ਆ ਜੀ ਉਹ ਜਿਹੜੀ ਆਈ ਸੀ, ਪਤਾ ਨਹੀਂ ਕਿੱਥੇ ਗਈ।
ਆਵਾਜ਼ ਕਿੱਥੋਂ ਆਉਂਦੀ ਪਈ ਹੈ?
ਉਹ ਇਹਦਾ ਕੈਟੀ ਆ, ਆਪਣੀ ਕੈਟੀ ਆ।
ਫਿਰ ਬੁਲਾ ਦੇ ਉਹਨੂੰ।
ਤੂੰ ਜਾ ਕੈਟੀ ਨੂੰ ਲੈ ਕੇ, ਗਰਮੀ 'ਚ ਬੈਠੀ ਵਿਚਾਰੀ ਇੰਨੀ 'ਚ। ਫੜਿਆ ਹੋਇਆ ਮੈਂ।
ਹਾਏ ਕੈਟੀ, ਉਹ ਬਾਹਰ ਦੇਖ ਲੈ, ਜ਼ੋਂਬੀ ਆ ਗਏ, ਚੱਲ ਚੱਲੀਏ। ਹਾਏ ਕੈਟੀ, ਦੇਖੋ ਇੱਧਰ। ਹਾਂ ਹਾਂ, ਭੱਜ ਭੱਜ ਭੱਜ। ਭੌਂਕਣਾ ਨਹੀਂ ਓਏ। ਹਾਏ ਮੈਨੂੰ ਨਾ ਮਾਰੋ, ਮੈਨੂੰ ਨਾ ਮਾਰੋ, ਹਾਏ ਮੈਨੂੰ ਨਾ ਮਾਰੋ, ਮੈਨੂੰ ਨਾ ਮਾਰੋ, ਮੈਨੂੰ ਮੈਨੂੰ ਨਾ ਮਾਰੋ, ਹਾਏ ਮੈਨੂੰ ਨਾ ਮਾਰੋ।
ਇਹ ਕੀ ਹੋਇਆ ਤੈਨੂੰ? ਰੌਲਾ ਪਾਇਆ ਹੈ ਘੰਟੇ ਦਾ ਤੂੰ। ਮੈਨੂੰ ਤਾਂ ਲੱਗਦਾ ਦੌਰੇ ਪੈਂਦੇ ਪਏ ਇਹਨਾਂ ਨੂੰ।
ਹਾਏ ਤੂੰ ਠੀਕ ਹੈ? ਹਾਏ ਤੂੰ ਵੀ ਠੀਕ ਹੈ?
ਉਹ ਉੱਠ ਗਈ ਤੂੰ? ਚੱਲ ਚੱਲੀਏ ਆਪਾਂ, ਮੈਂ ਮਕਾਨ ਦੇਖਣਾ ਨਾ ਕਿਰਾਏ ਤੇ। ਕੈਟੀ ਤੂੰ ਵੀ ਚੱਲ ਸਾਡੇ ਨਾਲ।
ਹਾਂ, ਨਹੀਂ।